ਠੰਡ ਦੇ ਮਹੀਨੇ ਦੀ ਕਾਲੀ ਹਨੇਰੀ ਰਾਤ, ਤੇਜ਼-ਤੇਜ਼ ਚੱਲ ਰਹੀ ਹਵਾ, ਚੀਰਵੀਂ ਠੰਡੀ ਹਵਾ। ਇੱਕਦਮ ਸਭ ਕੁਝ ਸ਼ਾਂਤ, ਨਾ ਚਿੜੀਆ ਦਾ ਸ਼ੋਰ, ਨਾ ਕਿਸੇ ਇਨਸਾਨ ਦੀ ਆਵਾਜ਼। ਸਭ ਕੁਝ ਜਮਾਂ ਐਨ ਜਮਾਂ ਸ਼ਾਂਤ। ਰਾਤ ਦੇ ਕਰੀਬ ਡੇਢ ਕੁ ਵੱਜ ਚੁੱਕੇ ਹੋਣੇ। ਪੰਛੀ ਆਪਣੇ ਆਲ੍ਹਣਿਆਂ 'ਚ ਆਪਣੇ ਬੱਚਿਆਂ ਨਾਲ ਸੁੱਤੇ ਹੋਣੇ। ਸਾਰੇ ਪਿੰਡ ਵਿੱਚ ਚਾਰੇ ਪਾਸੇ ਹਨੇਰਾ ਹੀ ਹਨੇਰਾ। ਚਾਰੇ ਪਾਸੇ ਇੱਕ ਅਜੀਬ ਜਿਹੀ ਚੁੱਪ, ਜਿਵੇਂ ਕਿਸੇ ਵੱਡੀ ਅਣਹੋਣੀ ਦਾ ਇਸ਼ਾਰਾ ਕਰ ਰਹੀ ਹੋਵੇ। ਇੱਕਦਮ ਤਾੜ-ਤਾੜ ਕਰਦੇ ਫਾਇਰਾਂ ਦੀ ਆਵਾਜ਼ ਕੰਨਾਂ ਨੂੰ ਚੀਰਦੀ ਨਿਕਲਣ ਲੱਗੀ। ਇੱਕ ਤੋਂ ਬਾਅਦ ਇੱਕ ਕਰੀਬ ਚਾਰ ਫਾਇਰਾਂ ਦੀ ਆਵਾਜ਼ ਨੇ ਟਿਕੀ ਕਾਲੀ ਰਾਤ ਵਿੱਚ ਸਾਰੇ ਪਿੰਡ ਨੂੰ ਜਗਾ ਦਿੱਤਾ। ਤਾੜ-ਤਾੜ ਦੇ ਖੜਾਕੇ ਨੇ ਰੁੱਖਾਂ ਤੇ ਆਲ੍ਹਣਿਆਂ ਵਿੱਚ ਬੈਠੇ ਪਰਿੰਦਿਆਂ ਨੂੰ ਵੀ ਬੰਦ ਅੱਖਾਂ ਨਾਲ ਹੀ ਉੱਡਣ ਲਈ ਮਜਬੂਰ ਕਰ ਦਿੱਤਾ। ਇੱਕ ਦੂਜੇ ਤੋਂ ਕਾਹਲੀ ਨਾਲ ਆਪਣੇ ਘਰਾਂ ਤੋਂ ਬਾਹਰ ਨਿਕਲੇ ਲੋਕ ਕੰਨ ਲਾ ਲਾ ਕੇ ਆਈ ਤਾੜ-ਤਾੜ ਦੀ ਆਵਾਜ਼ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰਨ ਲੱਗ ਪਏ। ਜਿਹੜੀਆਂ ਗਲੀਆਂ ਪੰਜ ਮਿੰਟ ਪਹਿਲਾਂ ਤੱਕ ਸੁੰਨੀਆਂ ਤੇ ਸ਼ਾਂਤ ਪਈਆਂ ਸੀ, ਹੁਣ ਉਹਨਾਂ ਵਿੱਚ ਲੋਕਾਂ ਦੀ ਚੁਰਬਲ-ਚੁਰਬਲ ਹੋਣ ਲੱਗ ਪਈ ਸੀ। ਬੰਦੇ ਕੀ ਤੇ ਜਨਾਨੀਆਂ ਕੀ, ਸਾਰੇ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਗਲੀਆਂ ਵਿੱਚ ਆ ਚੁੱਕੇ ਸੀ। ਨੇੜਲੇ ਘਰਾਂ ਤੋਂ ਪਤਾ ਲੱਗਾ ਕਿ ਗੋਲੀਆਂ ਦੀ ਆਵਾਜ਼ ਧੰਨ ਕੌਰ ਦੇ ਘਰ ਵੱਲੋਂ ਆਈ ਹੈ। ਕੰਨੀ-ਕੰਨੀ ਹੁੰਦੀ ਗੱਲ ਸਰਪੰਚ ਦੇ ਘਰ ਤੱਕ ਵੀ ਪਹੁੰਚ ਗਈ। ਜਲਦੀ ਨਾਲ ਸਰਪੰਚ ਰੰਗਾ ਵੀ ਧੰਨ ਕੌਰ ਦੇ ਘਰ ਵੱਲ ਚੱਲ ਪਿਆ। ਹੁਣ ਤੱਕ ਬਾਕੀ ਸਾਰੇ ਪਿੰਡੇ ਵਾਲੇ ਵੀ ਧੰਨ ਕੌਰ ਦੇ ਘਰ ਦੇ ਬਾਹਰ ਇਕੱਠੇ ਹੋ ਚੁੱਕੇ ਸੀ, ਪਰ ਘਰ ਦੇ ਅੰਦਰ ਜਾਣ ਦੀ ਕਿਸੇ ਦੀ ਹਿੰਮਤ ਹੀ ਨਹੀਂ ਹੋ ਰਹੀ ਸੀ। ਧੰਨ ਕੌਰ ਨੂੰ ਤੇ ਉਹਦੇ ਪਰਿਵਾਰ ਨੂੰ ਆਵਾਜ਼ ਵੀ ਮਾਰੀ, ਪਰ ਕੋਈ ਜਵਾਬ ਨਾ ਆਇਆ। ਆਖਰ ਨੂੰ ਇੱਕ ਦੋ ਜਣਿਆਂ ਨੇ ਇੱਕ ਕੰਧ ਤੇ ਚੜ੍ਹ ਕੇ ਅੰਦਰ ਟਪਾ ਦਿੱਤਾ। ਡਰਦੇ ਡਰਦੇ ਨੇ ਘਰ ਦੇ ਅੰਦਰ ਤਾਂ ਛਾਲ ਮਾਰ ਦਿੱਤੀ ਸੀ, ਪਰ ਡਰ ਦੇ ਮਾਰੇ ਲੱਤਾਂ ਵੀ ਕੰਬ ਰਹੀਆਂ ਸੀ। ਕਾਹਲੀ ਨਾਲ ਕੰਬਦੇ ਹੱਥਾਂ ਨਾਲ ਧੰਨ ਕੌਰ ਦੇ ਘਰ ਦਾ ਦਰਵਾਜ਼ਾ, ਜਿਸ ਨੂੰ ਅੰਦਰੋਂ ਕੁੰਡਾ ਲਾਇਆ ਪਿਆ ਸੀ, ਖੋਲ੍ਹ ਦਿੱਤਾ। ਦਰਵਾਜ਼ਾ ਖੋਲ੍ਹਦੇ ਹੀ ਘਰ ਦੇ ਅੰਦਰ ਆਉਣ ਦੀ ਥਾਂ ਤੇ ਇੱਕ ਦੂਜੇ ਤੋਂ ਪਿੱਛੇ-ਪਿੱਛੇ ਹਟਣ ਲੱਗ ਪਏ। ਘਰ ਦੇ ਵਿਹੜੇ 'ਚ ਇਹੋ ਜਿਹਾ ਕੁਝ ਵੀ ਨਹੀਂ ਸੀ ਜਿਹਦੇ ਤੋਂ ਡਰ ਲੱਗੇ, ਪਰ ਫਿਰ ਵੀ ਕੋਈ ਵੀ ਡਰਦਾ ਅੰਦਰ ਨਹੀਂ ਹੋ ਰਿਹਾ ਸੀ। ਘਰ ਦਾ ਮਾਹੌਲ ਵੀ ਇੱਕਦਮ ਸ਼ਾਂਤ ਸੀ, ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਉੱਪਰ ਚੁਬਾਰੇ ਵਿੱਚ ਲਾਈਟ ਚੱਲ ਰਹੀ ਸੀ, ਬਾਕੀ ਸਾਰੇ ਘਰ ਵਿੱਚ ਹਨੇਰਾ ਹੀ ਸੀ। ਪਿੰਡ ਵਾਲਿਆਂ ਨੇ ਰੰਗੇ ਨੂੰ ਅੰਦਰ ਜਾਣ ਲਈ ਕਿਹਾ, ਕਿਉਂਕਿ ਰੰਗੇ ਦਾ ਧੰਨ ਕੌਰ ਦੇ ਘਰ ਵਧੀਆ ਆਉਣਾ ਜਾਣਾ ਸੀ। ਰਾਤ ਬਰਾਤੇ ਵੀ ਰੰਗਾ ਕਈ ਵਾਰ ਧੰਨ ਕੌਰ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਪਿੰਡ ਦੇ ਲੋਕ ਤਾਂ ਇੱਥੋਂ ਤੱਕ ਕਹਿ ਦਿੰਦੇ ਸੀ ਕਿ ਰੰਗਾ ਤਾਂ ਸਿਰਫ ਨਾਂ ਦਾ ਹੀ ਸਰਪੰਚ ਹੈ, ਅਸਲੀ ਸਰਪੰਚੀ ਤਾਂ ਧੰਨ ਕੌਰ ਦੇ ਹੱਥਾਂ ਵਿੱਚ ਹੈ। ਕੁਝ ਕੁ ਲੋਕ ਇਹ ਵੀ ਕਹਿੰਦੇ ਸੀ ਕਿ ਰੰਗੇ ਨੇ ਫਰੀ 'ਚ ਹੀ ਧੰਨ ਕੌਰ ਨੂੰ ਇੰਨੇ ਅਧਿਕਾਰ ਨਹੀਂ ਦਿੱਤੇ, ਸਗੋਂ ਧੰਨ ਕੌਰ ਵੀ ਰੰਗੇ ਦਾ ਪੂਰਾ ਪੂਰਾ ਮੁੱਲ ਤਾਰਦੀ ਹੈ। ਅਸਲ ਵਿੱਚ ਰੰਗਾ ਜਿੰਨੀ ਗੱਲ ਧੰਨ ਕੌਰ ਦੀ ਮੰਨਦਾ ਸੀ, ਉਨੀ ਆਪਣੀ ਘਰਵਾਲੀ ਦੀ ਵੀ ਨਹੀਂ ਮੰਨਦਾ ਸੀ।
ਧੰਨ ਕੌਰ ਉਂਝ ਤਾਂ ਬੜੀ ਭੈੜੀ ਜਨਾਨੀ ਸੀ, ਪਰ ਰੰਗੇ ਨੂੰ ਦੇਖਦੇ ਹੀ ਢੇਰੀ ਹੋ ਜਾਂਦੀ ਸੀ। ਰੰਗਾ ਕਦੇ-ਕਦੇ ਆਪਣੀ ਮੁੱਛ ਨੂੰ ਮਰੋੜ ਕੇ ਇਸ ਗੱਲ ਦਾ ਮਾਣ ਵੀ ਕਰਦਾ ਸੀ ਕਿ ਧੰਨ ਕੌਰ ਵਰਗੀ ਭੈੜੀ ਔਰਤ, ਜਿਹੜੀ ਕਿਸੇ ਨੂੰ ਆਪਣੇ ਵੱਲ ਝਾਕਣ ਵੀ ਨਹੀਂ ਦਿੰਦੀ ਸੀ, ਉਸ ਨੂੰ ਕਾਬੂ ਵਿੱਚ ਕੀਤਾ ਹੋਇਆ ਹੈ। ਇਸ ਲਈ ਪਿੰਡ ਵਾਲਿਆਂ ਨੇ ਰੰਗੇ ਨੂੰ ਧੰਨ ਕੌਰ ਦੇ ਘਰ ਅੰਦਰ ਜਾਣ ਲਈ ਕਿਹਾ। ਰੰਗਾ ਕੰਬਦੇ ਹੋਏ ਆਪਣੇ ਕਦਮਾਂ ਨੂੰ ਹੌਲੀ-ਹੌਲੀ ਘਰ ਦੇ ਅੰਦਰ ਰੱਖਣ ਲੱਗਿਆ। ਸਰਪੰਚ ਦੇ ਪਿੱਛੇ-ਪਿੱਛੇ ਬਾਕੀ ਪਿੰਡ ਵਾਲੇ ਵੀ ਘਰ ਦੇ ਅੰਦਰ ਆਉਣ ਲੱਗ ਪਏ। ਵਿਹੜਾ ਤਾਂ ਸਾਰਾ ਹੀ ਸੁੰਨਾ ਪਿਆ ਸੀ। ਸਾਰੇ ਘਰ ਵਿੱਚ ਨਜ਼ਰ ਮਾਰੀ, ਪਰ ਕੁਝ ਵੀ ਨਹੀਂ ਸੀ। ਉੱਪਰ ਚੁਬਾਰੇ ਵਿੱਚ ਚੱਲ ਰਹੀ ਲਾਈਟ ਵੱਲ ਨਿਗਾਹ ਮਾਰ ਕੇ ਉੱਪਰ ਵੱਲ ਜਾਣ ਲਈ ਤੁਰ ਪਏ। ਚੁਬਾਰੇ ਵਿੱਚ ਜਾਣ ਲਈ ਕੰਧ ਦੇ ਨਾਲ ਪੌੜੀਆਂ ਬਣਾਈਆਂ ਹੋਈਆਂ ਸੀ। ਕੰਧ ਦੇ ਨਾਲ ਬਣੀਆਂ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗੇ। ਸਭ ਤੋਂ ਮੂਹਰੇ ਰੰਗਾ ਚੱਲ ਰਿਹਾ ਸੀ। ਹਾਲੇ ਸਰਪੰਚ ਰੰਗਾ ਦੋ ਪੌੜੀਆਂ ਹੀ ਉੱਪਰ ਵੱਲ ਚੜ੍ਹਿਆ ਸੀ ਕਿ ਉੱਪਰੋਂ ਛੱਤ ਤੋਂ ਪੌੜੀਆਂ ਵਿੱਚ ਧੰਨ ਕੌਰ ਰੁੜ੍ਹਦੀ ਹੋਈ ਰੰਗੇ ਦੇ ਪੈਰਾਂ ਵਿੱਚ ਆ ਕੇ ਬਚੀ। ਪਿੱਛੇ ਖੜ੍ਹੇ ਪਿੰਡ ਵਾਲਿਆਂ ਨੂੰ ਕੁਝ ਨਹੀਂ ਸੀ ਪਤਾ, ਪਰ ਫਿਰ ਵੀ ਸਾਰਿਆਂ ਦੇ ਮੱਥੇ ਤੋਂ ਪਸੀਨਾ ਚੋਣ ਲੱਗ ਪਿਆ ਸੀ। ਧੰਨ ਕੌਰ ਦੀ ਹਾਲਤ ਦੇਖ ਕੇ ਰੰਗੇ ਦੇ ਮੂੰਹ ਦਾ ਵੀ ਰੰਗ ਉੱਡ ਗਿਆ। ਕੰਬਦੇ ਹੱਥਾਂ ਨਾਲ ਧੰਨ ਕੌਰ ਨੂੰ ਮੋਢਿਆਂ ਤੋਂ ਫੜ ਕੇ ਖੜ੍ਹੀ ਕਰਨ ਲੱਗਿਆ। ਧੰਨ ਕੌਰ ਦੀ ਹਾਲਤ ਦੇਖ ਕੇ ਲੱਗਦਾ ਸੀ ਕਿ ਜਿਵੇਂ ਜਾਨ ਬਚਾ ਕੇ ਆਈ ਹੋਵੇਗੀ। ਧੰਨ ਕੌਰ ਦੇ ਮੂੰਹੋਂ ਬੋਲ ਤਾਂ ਨਹੀਂ ਨਿਕਲਿਆ, ਪਰ ਕੰਬਦੇ ਹੱਥਾਂ ਨਾਲ ਚੁਬਾਰੇ ਵੱਲ ਇਸ਼ਾਰਾ ਕਰ ਦਿੱਤਾ। ਧੰਨ ਕੌਰ ਦੀ ਹਾਲਤ ਡਰ ਦੇ ਮਾਰੇ ਪਾਗਲਾਂ ਵਰਗੀ ਅਧਮੋਈ ਹੋਈ ਪਈ ਸੀ। ਧੰਨ ਕੌਰ ਦੀ ਹਾਲਤ ਦੇਖ ਕੇ ਰੰਗੇ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਕੁਝ ਗਲਤ ਹੋਇਆ ਹੈ, ਪਰ ਇਹ ਨਹੀਂ ਪਤਾ ਸੀ ਕਿ ਆਖਰ ਹੋਇਆ ਕੀ ਹੈ। ਪਿਛਲੇ ਕੁਝ ਸਮੇਂ ਤੋਂ ਰੰਗੇ ਦਾ ਧੰਨ ਕੌਰ ਦੇ ਪਰਿਵਾਰ ਨਾਲ ਵਧੀਆ ਮਿਲਵਰਤਨ ਸੀ। ਰੰਗੇ ਨੇ ਕਈ ਛੋਟੇ-ਮੋਟੇ ਕੰਮਾਂ ਵਿੱਚ ਧੰਨ ਕੌਰ ਦੇ ਪਰਿਵਾਰ ਦੀ ਮਦਦ ਕੀਤੀ ਸੀ। ਇਹਦੇ ਬਦਲੇ ਧੰਨ ਕੌਰ ਰੰਗੇ ਦੀ ਵੀ ਮਦਦ ਕਰਦੀ ਰਹਿੰਦੀ ਸੀ। ਧੰਨ ਕੌਰ ਨੇ ਚੁਬਾਰੇ ਵੱਲ ਹੱਥ ਕਰਕੇ ਇਸ਼ਾਰਾ ਕਰ ਦਿੱਤਾ। ਧੰਨ ਕੌਰ ਦੀ ਕੰਬਦੀ ਤੇ ਲੜਖੜਾਉਂਦੀ ਜ਼ਬਾਨ ਵਿੱਚੋਂ ਸਿਰਫ਼ ਰੀਤ ਦਾ ਹੀ ਨਾਮ ਨਿਕਲ ਸਕਿਆ ਸੀ। ਰੀਤ ਧੰਨ ਕੌਰ ਦੀ ਭਤੀਜੀ ਸੀ। ਧੰਨ ਕੌਰ ਨੂੰ ਉੱਥੇ ਹੀ ਪੌੜੀਆਂ ਵਿੱਚ ਛੱਡ ਕੇ ਰੰਗਾ ਜਲਦੀ ਨਾਲ ਚੁਬਾਰੇ ਵੱਲ ਉੱਪਰ ਜਾਣ ਲੱਗਿਆ। ਪਿੰਡ ਦੇ ਕੁਝ ਬੰਦੇ ਵੀ ਰੰਗੇ ਦੇ ਪਿੱਛੇ-ਪਿੱਛੇ ਹੀ ਚੁਬਾਰੇ ਵੱਲ ਉੱਪਰ ਚੜ੍ਹਨ ਲੱਗ ਪਏ। ਕੋਠੇ ਤੇ ਚੜ੍ਹਦੇ ਹੀ ਚੁਬਾਰੇ ਦੇ ਬਾਹਰ ਧੰਨ ਕੌਰ ਦੇ ਮੁੰਡੇ ਜੱਗੇ ਦੀ ਖੂਨ ਨਾਲ ਲੱਥ-ਪੱਥ ਹੋਈ ਲਾਸ਼ ਮੂਧੇ ਮੂੰਹ ਪਈ ਸੀ। ਰੰਗੇ ਨੇ ਜੱਗੇ ਨੂੰ ਸਿੱਧਾ ਕਰਕੇ ਨੱਕ ਨੂੰ ਹੱਥ ਲਾ ਕੇ ਦੇਖਿਆ, ਪਰ ਸਾਹਾਂ ਵਾਲੀ ਮੰਜ਼ਿਲ ਮੁੱਕ ਚੁੱਕੀ ਸੀ। ਇੱਕ ਗੋਲੀ ਸਿਰ ਵਿੱਚ ਤੇ ਇੱਕ ਸੀਨੇ ਵਿੱਚ ਮਾਰੀ ਹੋਈ ਸੀ। ਚੁਬਾਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਹੀ ਪਿਆ ਸੀ। ਰੰਗਾ ਜਲਦੀ ਨਾਲ ਚੁਬਾਰੇ ਦੇ ਅੰਦਰ ਗਿਆ। ਰੰਗੇ ਦੇ ਪਿੱਛੇ-ਪਿੱਛੇ ਦੋ ਚਾਰ ਬੰਦੇ ਹੋਰ ਅੰਦਰ ਆਉਣ ਲੱਗੇ। ਚੁਬਾਰੇ ਦੇ ਅੰਦਰ ਬਾਹਰ ਸ਼ਰਾਬ ਦੀਆਂ ਖਾਲੀ ਹੋਈਆਂ ਬੋਤਲਾਂ ਪਈਆਂ ਸੀ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗਦਾ ਸੀ ਕਿ ਖੂਬ ਸ਼ਰਾਬ ਦਾ ਨਸ਼ਾ ਕੀਤਾ ਗਿਆ ਹੈ।
ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਕਿਸੇ ਇੱਕ ਇਨਸਾਨ ਦਾ ਕੰਮ ਤਾਂ ਨਹੀਂ ਸੀ। ਫਿਰ ਵੀ ਸਾਰੇ ਚੁੱਪਚਾਪ ਹੀ ਸੀ। ਜਿਵੇਂ ਹੀ ਰੰਗੇ ਨੇ ਚੁਬਾਰੇ ਦੀ ਦਹਿਲੀਜ਼ ਦੇ ਅੰਦਰ ਆਪਣਾ ਪੈਰ ਰੱਖਿਆ ਤੇ ਚੁਬਾਰੇ ਦੇ ਅੰਦਰ ਨਜ਼ਰ ਮਾਰੀ, ਅੰਦਰ ਦਾ ਦ੍ਰਿਸ਼ ਦੇਖ ਕੇ ਰੰਗੇ ਦੀਆਂ ਚੀਕਾਂ ਨਿਕਲ ਗਈਆਂ। ਉੱਚੀ ਉੱਚੀ ਧਾਹਾਂ ਮਾਰਦਾ ਰੰਗਾ ਬੈੱਡਾਂ ਤੇ ਪਈ ਲਾਸ਼ ਨੂੰ ਚੁੰਬੜ ਗਿਆ। ਕਮਰੇ ਵਿੱਚ ਕੋਈ ਹੋਰ ਵੀ ਸੀ ਜਿਸ ਨੇ ਗੋਲੀਆਂ ਦੀ ਤਾੜ-ਤਾੜ ਨਾਲ ਇਹਨਾਂ ਨੂੰ ਹਮੇਸ਼ਾ ਲਈ ਸ਼ਾਂਤ ਕਰ ਦਿੱਤਾ ਸੀ। ਉਹ ਸੀ ਚੁਬਾਰੇ ਦੇ ਇੱਕ ਖੂੰਜੇ ਵਿੱਚ ਡਰੀ ਸਹਿਮੀ ਬੈਠੀ ਰੀਤ। ਇਹ ਦੁਨੀਆ ਬੜੀ ਬੇਦਰਦ ਨਿਕਲੀ, ਅਸੀਂ ਫਿਰ ਵੀ ਦਰਦ ਸੁਣਾਉਣ ਲੱਗੇ। ਪਤਾ ਸੀ ਇੱਥੇ ਕੋਈ ਕਿਸੇ ਦਾ ਨਹੀਂ ਹੁੰਦਾ, ਅਸੀਂ ਫਿਰ ਵੀ ਸਭ ਨੂੰ ਆਪਣਾ ਬਣਾਉਣ ਲੱਗੇ।